ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਕੀ ਹਾਲ ਚਾਲ ਨੇ? I hope ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਸਭ ਚੜ੍ਹਦੀ ਕਲਾ 'ਚ ਹਾਂ। ਸੋ ਅੱਜ ਮੈਂ ਵਲੌਗ ਐਡਿਟ ਕਰ ਰਹੀ ਹਾਂ। ਇਹ ਹੈਗਾ ਆ 5 ਸਤੰਬਰ ਦਾ, ਜਿਸ ਦਿਨ ਟੀਚਰਸ ਡੇ ਵੀ ਸੀਗਾ। ਤੇ ਆਪਾਂ ਗਏ ਸੀ ਗੁਲਜ਼ਾਰ ਮੋਟਰਸ ਕਾਰ ਦੀ ਡਿਲੀਵਰੀ ਲੈਣ ਵਾਸਤੇ। ਸੋ ਇਹ ਪ੍ਰੋਗਰਾਮ ਆਪਣਾ 3-4 ਦਿਨਾਂ ਦੇ ਵਿੱਚ ਹੀ ਬਣਿਆ ਸੀਗਾ। ਸੋ ਆਪਾਂ ਦੇਖ ਰਹੇ ਸੀ, ਹੈ ਨਾ, ਸੈਕਿੰਡ ਹੈਂਡ ਕਾਰ। ਸੋ ਇਹ ਨਹੀਂ ਸੀ ਪਤਾ ਕਿ ਵਾਹਿਗੁਰੂ ਜੀ ਨੇ ਕੁਛ ਹੋਰ ਸੋਚ ਕੇ ਰੱਖਿਆ ਸੀ ਨਾ। ਸੈਕਿੰਡ ਹੈਂਡ ਕਾਰ ਅਸੀਂ ਦੇਖ ਰਹੇ ਸੀ ਬਹੁਤ, ਮਤਲਬ ਕਿ ਵੀ ਮਹੀਨਾ 2 ਮਹੀਨੇ ਅਸੀਂ, ਹੈ ਨਾ, ਦੇਖ ਰਹੇ ਸੀ ਕਿ ਚਲੋ ਕੋਈ ਮਿਲ ਜਾਵੇ ਆਪਣੇ ਬਜਟ ਦੇ ਵਿੱਚ, ਹੈ ਨਾ, ਪਰ ਨਹੀਂ ਮਿਲੀ ਸਾਨੂੰ। ਤੇ ਪਰ ਇਹ ਨਹੀਂ ਸੀ ਪਤਾ ਕਿ ਬਾਬਾ ਜੀ ਨੇ, ਹੈ ਨਾ, ਇੰਨਾ ਕੁਝ ਸੋਚਿਆ ਹੋਇਆ ਸੀ ਉਹ। ਸੋ ਉਹਨਾਂ ਦਾ ਬੇਅੰਤ ਬੇਅੰਤ ਸ਼ੁਕਰਾਨਾ, ਜਿੰਨਾ ਸ਼ੁਕਰਾਨਾ ਕਰੀਏ ਗੁਰੂ ਸਾਹਿਬ ਦਾ ਉਨਾ ਥੋੜ੍ਹਾ ਆ, ਕਿਉਂਕਿ ਇਹ ਚੀਜ਼ ਦੇ ਲਈ ਕਦੇ ਸੁਪਨਾ ਨਹੀਂ ਸੀ ਦੇਖਿਆ ਹੈਗਾ ਤੇ ਮਤਲਬ ਕਿ ਵੀ ਸੋਚਿਆ ਨਹੀਂ ਸੀਗਾ, ਹੈ ਨਾ। ਕਹਿੰਦੇ ਹੁੰਦੇ ਨੇ ਕਿਉਂਕਿ ਵੀ ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਹੀ ਹੈ, ਹੈ ਨਾ। ਸੋ ਆਪਾਂ ਸੋਚਦੇ ਵੀ ਤਾਂ ਬਹੁਤ ਕੁਛ ਆ, ਆਪਣੇ ਹੱਥ ਵੱਸ ਤਾਂ ਕੁਛ ਨਹੀਂ ਹੁੰਦਾ ਹੈਗਾ। ਜਦੋਂ ਵਾਹਿਗੁਰੂ ਜੀ ਨੂੰ ਜਿਹੜੀ ਚੀਜ਼ ਆਪਣੇ ਲਈ ਸਹੀ ਲੱਗਦੀ ਹੈ, ਵਾਹਿਗੁਰੂ ਜੀ ਉਦੋਂ ਉਸ ਟਾਈਮ ਦੇ ਉੱਤੇ ਆਪਾਂ ਨੂੰ ਦਿੰਦੇ ਨੇ, ਕਿਉਂਕਿ ਇੱਕ ਟਾਈਮ ਹੁੰਦਾ ਨਾ। ਤੇ ਆਪਾਂ ਮੰਗਦੇ ਰੱਬ ਤੋਂ ਬਹੁਤ ਕੁਛ ਆ, ਪਰਮਾਤਮਾ ਦਿੰਦਾ ਉਦੋਂ ਹੈ ਜਦੋਂ ਸਾਡੇ ਲਈ ਉਹ ਚੀਜ਼ ਦੇ ਲਈ ਸਹੀ ਟਾਈਮ ਹੁੰਦਾ ਹੈ ਨਾ। ਸੋ ਵਾਹਿਗੁਰੂ ਜੀ ਨੂੰ ਸਹੀ ਟਾਈਮ ਲੱਗਿਆ ਹੈ ਨਾ, ਸੋ ਉਹਨਾਂ ਨੇ ਇਹ ਦਾਤ ਦਿੱਤੀ। ਮੈਂ ਤਾਂ ਕਹਿੰਦੀ ਪਰਮਾਤਮਾ ਸਭ ਨੂੰ ਦੇਵੇ, ਵਾਹਿਗੁਰੂ ਜੀ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਸਭ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰਨ, ਕਿਉਂਕਿ ਜੇ ਦੇਹ ਅਰੋਗਤਾ ਹੈ ਨਾ ਆਪਣੇ ਕੋਲੇ, ਤਾਂ ਹੀ ਆਪਾਂ ਨੂੰ ਕੋਈ ਵੀ ਚੀਜ਼ ਹੈਗੀ ਆ ਉਹ ਚੰਗੀ ਲੱਗਦੀ ਹੈ, ਹੈ ਨਾ। ਕਿਸੇ ਨਾਲ ਮਿਲਣਾ ਵਰਤਣਾ ਚੰਗਾ ਲੱਗਦਾ ਆ, ਕੋਈ ਚੀਜ਼ ਦਾ, ਹੈ ਨਾ, ਮਤਲਬ ਕਿ ਬੰਦਾ ਖੁਸ਼ ਹੀ ਤਾਂ ਹੀ ਰਹਿੰਦਾ ਆ ਜੇ ਅਜੇ ਆਪਾਂ ਹੈਲਦੀ ਆ, ਹੈ ਨਾ। ਜੇ ਆਪਾਂ ਨੂੰ ਰੋਗ ਲੱਗੇ ਹੋਏ ਨੇ ਕੋਈ, ਹੈ ਨਾ, ਕੋਈ ਪ੍ਰੋਬਲਮ ਹੈਗੀ ਆਪਾਂ ਨੂੰ, ਫਿਰ ਆਪਾਂ ਨੂੰ ਜ਼ਿੰਦਗੀ ਜ਼ਿੰਦਗੀ ਨਹੀਂ ਲੱਗਦੀ ਹੈਗੀ। ਫਿਰ ਇੱਦਾਂ ਹੁੰਦਾ ਕਿ ਇਹੀ ਜ਼ਿੰਦਗੀ ਨਾਲ ਤਾਂ ਇਹ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ ਹੈਗਾ ਨਾ। ਸੋ ਫਿਰ ਇਹ ਹੋ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਤੰਦਰੁਸਤੀ ਹੈ, ਜੇ ਤੰਦਰੁਸਤੀ ਤਾਂ ਆਪਣੇ ਕੋਲ ਸਭ ਕੁਛ ਹੈ ਨਾ। ਤੇ ਸੋ ਮੈਨੂੰ ਸਾਰੇ ਜਣੇ ਪੁੱਛ ਰਹੇ ਸੀ ਕਿ ਮੈਂ ਵਲੌਗ ਕਿਉਂ ਨਹੀਂ ਪਾ ਰਹੀ, ਤੇ ਮੈਂ ਐਕਚੁਅਲੀ ਠੀਕ ਨਹੀਂ ਸੀਗੀ, ਹੈ ਨਾ। ਤੇ ਵਾਹਿਗੁਰੂ ਜੀ ਨੇ ਉਹ ਚੀਜ਼ ਵਿੱਚੋਂ ਮੈਨੂੰ ਕੱਢਿਆ ਨਾ। ਸੋ ਮੈਨੂੰ ਥੋੜ੍ਹਾ ਡਿਪਰੈਸ਼ਨ ਹੋ ਗਿਆ ਸੀਗਾ ਐਕਚੁਅਲੀ। ਮੈਨੂੰ ਨਾ ਬਰੀਥਿੰਗ ਇਸ਼ੂ ਹੋ ਗਏ ਸੀਗੇ, ਹੈ ਨਾ। ਤੇ ਇੱਕਦਮ ਬੈਠੀ ਬੈਠੀ ਹਾਰਟ ਬੀਟ ਵੱਧ ਜਾਣੀ, ਫਿਰ ਸਾਹ ਰੁਕ ਜਾਣਾ ਤੇ ਫਿਰ ਰੋਣ ਨੂੰ ਮਨ ਕਰਨਾ, ਕਿਸੇ ਨਾਲ ਗੱਲਬਾਤ ਕਰਨ ਨੂੰ ਦਿਲ ਨਹੀਂ ਕਰਨਾ, ਇੱਦਾਂ ਕਰਕੇ ਇਹ ਚੀਜ਼ਾਂ ਹੋ ਰਹੀਆਂ ਸੀਗੀਆਂ। ਅਗਰ ਤੁਹਾਡੇ ਨਾਲ ਵੀ ਇਹ ਚੀਜ਼ ਹੋ ਰਹੀ ਤਾਂ ਇਹ ਚੀਜ਼ ਦੇ ਉੱਤੇ ਤੁਸੀਂ, ਹੈ ਨਾ, ਵੀ ਮੈਡੀਟੇਸ਼ਨ ਵਗੈਰਾ ਕਰੋ ਜਾਂ ਡਾਕਟਰ ਨਾਲ ਕੰਸਲਟ ਕਰੋ ਤੁਸੀਂ, ਹੈ ਨਾ। ਕੁਛ ਵੀ ਮਤਲਬ ਕਿ ਵੀ ਆਪਣੀ ਸਿਹਤ ਦਾ ਧਿਆਨ ਰੱਖੋ, ਕਿਉਂਕਿ ਨਾ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਇੱਕ ਕੰਨ ਸੁਣੋ ਤੇ ਦੂਜੇ ਕੰਨ ਕੱਢ ਦਿਓ। ਪਰ ਹੈ ਨਾ, ਜੇ ਕੋਈ ਆਪਣੇ ਲਈ ਨੈਗੇਟਿਵ ਜਾਂ ਆਪਣੇ ਲਈ ਗਲਤ ਸੋਚਦਾ, ਕਿਸੇ ਕੋਈ ਗਲਤ ਬੋਲਦਾ, ਪਰ ਉਹ ਚੀਜ਼ਾਂ ਨਹੀਂ ਹੋ ਪਾਉਂਦੀਆਂ, ਹੈ ਨਾ, ਕਿਉਂਕਿ ਉਹ ਚੀਜ਼ ਕਹਿਣੀ ਸੌਖੀ ਹੈ, ਕਿਉਂਕਿ ਜਿਹੜਾ ਆਪਾਂ ਟੈਨਸ਼ਨ ਲੈਂਦੇ ਆ ਨਾ, ਉਹ ਕਿਸੇ ਦੇ ਵੀ ਹੱਥ ਵੱਸ ਨਹੀਂ ਹੁੰਦਾ ਹੈਗਾ, ਹੈ ਨਾ। ਸੋ ਪਤਾ ਨਹੀਂ ਹੈ ਨਾ ਮੈਨੂੰ ਕਿਉਂ ਇਹ ਚੀਜ਼ ਹੋ ਗਈ ਸੀ। ਅਤੇ ਮੈਂ ਮਤਲਬ ਕਿ ਵੀ ਹੁਣ ਮੈਂ ਬਹੁਤ ਠੀਕ ਹਾਂ, ਬਹੁਤ ਮੈਨੂੰ ਫਰਕ ਹੈ ਹੈ ਨਾ। ਸੋ ਮੈਂ ਵਲੋਗ ਵੀ ਜੁਲਾਈ ਮਹੀਨੇ ਤੱਕ ਵੀ ਬਣਾਇਆ, ਫਿਰ ਮਤਲਬ ਕਿ ਵੀ ਮੈਨੂੰ ਜੂਨ ਮਹੀਨੇ ਦੇ ਲਾਸਟ ਵੀਕ ਤੋਂ ਮਤਲਬ ਕਿ ਮੈਨੂੰ ਮਤਲਬ ਕਿ ਪ੍ਰੋਬਲਮ ਸ਼ੁਰੂ ਹੋ ਗਈ ਸੀ। ਪਰ ਪਹਿਲਾਂ ਮੈਨੂੰ ਸਮਝ ਨਹੀਂ ਸੀ ਆ ਰਹੀ। ਫਿਰ ਪਹਿਲਾਂ ਮੈਂ ਦੇਖੀ ਜਾਂਦੀ ਚਲੋ, ਕਿਉਂਕਿ ਕਈ ਵਾਰੀ ਗੈਸਟ੍ਰਿਕ ਦੀ ਪ੍ਰੋਬਲਮ ਕਰਕੇ ਵੀ ਕਹਿੰਦੇ ਨਾ ਕਿ ਆਪਾਂ ਨੂੰ ਹਾਰਟ ਬੀਟ ਫਾਸਟ ਹੋ ਜਾਂਦੀ ਹੈ ਜਾਂ ਆਪਾਂ ਨੂੰ ਕਿਉਂਕਿ ਬਹੁਤ ਪ੍ਰੋਬਲਮ ਇੱਦਾਂ ਹੋ ਜਾਂਦੀਆਂ ਨੇ ਉਹ ਚੀਜ਼ ਨਾਲ ਹੈ ਨਾ। ਅਤੇ ਪਰ ਮੈਂ ਪਹਿਲਾਂ ਦੇਖਦੀ ਰਹੀ, ਫਿਰ ਹਾਰ ਕੇ ਜੁਲਾਈ ਦੇ ਐਂਡ ਦੇ ਵਿੱਚ ਫਿਰ ਡਾਕਟਰ ਕੋਲ ਗਏ ਹੈ ਨਾ, ਕਿਉਂਕਿ ਬਹੁਤ ਹੀ ਜ਼ਿਆਦਾ ਦਿੱਕਤ ਹੋ ਰਹੀ ਸੀ ਮੈਨੂੰ ਹੈ ਨਾ। ਅਤੇ ਫਿਰ ਚਲੋ ਹੈ ਨਾ ਟੈਸਟ ਵਗੈਰਾ ਕੀਤੇ, ਡਾਕਟਰ ਨੇ ਗੱਲਬਾਤ ਕੀਤੀ ਮੇਰੇ ਨਾਲ, ਉਹ ਕਹਿੰਦੇ ਵੀ ਤੁਹਾਨੂੰ ਘਬਰਾਹਟ ਵਗੈਰਾ, ਡਿਪਰੈਸ਼ਨ ਵਗੈਰਾ, ਐਨਜ਼ਾਇਟੀ ਇਹ ਚੀਜ਼ ਹੋ ਰਹੀ ਆ ਹੈ ਨਾ, ਉਹਦੇ ਕਰਕੇ ਸਾਰੇ ਹੀ ਇਸ਼ੂ ਹੋ ਰਹੇ ਨੇ। ਕੁਛ ਬਲੱਡ ਵਗੈਰਾ ਘੱਟ, ਆਇਰਨ ਘੱਟ, ਉਹ ਚੀਜ਼ਾਂ ਕਰਕੇ ਵੀ ਹੋ ਜਾਂਦਾ ਆ ਹੈ ਨਾ। ਸੈੱਲ ਵਗੈਰਾ ਘੱਟ ਸੀਗੇ, ਇਨਫੈਕਸ਼ਨ ਵਗੈਰਾ ਹੋਈ ਹੋਈ ਸੀਗੀ, ਉਹ ਵੀ ਹੈ ਨਾ ਹੋਏ। ਅਤੇ ਸੋ ਉਹਦੀ ਮਹੀਨਾ ਦਵਾਈ ਮੈਂ ਖਾਈ ਹੈ ਐਲੋਪੈਥੀ, ਅਤੇ ਹੁਣ ਮੈਂ ਹੋਮਿਓਪੈਥੀ ਟਰੀਟਮੈਂਟ ਸ਼ੁਰੂ ਕੀਤਾ ਹੈ ਨਾ। ਸੋ ਹੋਮਿਓਪੈਥੀ ਬੈਸਟ ਹੈ ਨਾ, ਕਿਉਂਕਿ ਹੋਮਿਓਪੈਥੀ ਦਾ ਆਪਾਂ ਨੂੰ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ ਹੈ ਨਾ, ਅਤੇ ਇਹ ਚੀਜ਼ਾਂ ਹੋ ਜਾਂਦੀਆਂ ਨੇ। ਸੋ ਇਸ ਕਰਕੇ ਨਾ ਬਸ ਇਹੀ ਹੈ ਵੀ ਟੈਨਸ਼ਨ ਨਾ ਲਿਆ ਕਰੋ ਕਦੇ ਵੀ ਸਾਰੇ ਜਣੇ ਹੈ ਨਾ, ਅਤੇ ਵੀ ਬਸ ਕੋਸ਼ਿਸ਼ ਕਰੋ, ਕਿਉਂਕਿ ਜੇ ਆਪਾਂ ਇਹ ਚੀਜ਼ ਦਿਮਾਗ ਦੇ ਵਿੱਚ ਰੱਖਾਂਗੇ ਨਾ ਕਿ ਆਪਾਂ ਸਾਡੀ ਮੈਂਟਲ ਹੈਲਥ ਸਹੀ ਹੋਣੀ ਚਾਹੀਦੀ ਹੈ, ਅਗਰ ਅਸੀਂ ਆਪਣੇ ਲਈ ਸੋਚਦੇ ਹਾਂ ਤਾਂ ਸਾਨੂੰ ਦੂਜਿਆਂ ਲਈ ਵੀ ਸੋਚਣਾ ਚਾਹੀਦਾ ਆ ਹੈ ਨਾ, ਕਿ ਅਸੀਂ ਕਿਸੇ ਨੂੰ ਵੀ ਕਦੇ ਵੀ ਗਲਤ ਨਾ ਬੋਲੀਏ, ਸਭ ਦੇ ਲਈ ਚੰਗਾ ਹੀ ਬੋਲੀਏ ਔਰ ਹਰੇਕ ਨੂੰ ਮੋਟੀਵੇਟ ਹੀ ਕਰੀਏ ਹੈ ਨਾ। ਅਗਰ ਹਮੇਸ਼ਾ ਐਪਰੀਸ਼ੀਏਟ ਕਰੀਏ ਹੈ ਨਾ, ਨੈਗੇਟਿਵ ਨਾ ਬੋਲੀਏ। ਅਤੇ ਕਿਉਂਕਿ ਦੇਖੋ ਅਪਸ ਐਂਡ ਡਾਊਨਸ ਹਰੇਕ ਦੀ ਲਾਈਫ ਦੇ ਵਿੱਚ ਆਉਂਦੇ ਨੇ, ਅਤੇ ਪਰ ਲੇਕਿਨ ਜਦੋਂ ਆਪਾਂ ਡੀਮੋਟੀਵੇਟ ਕਰਦੇ ਹਾਂ ਨਾ, ਸੋ ਬੰਦੇ ਦੀ ਮੈਂਟਲ ਹੈਲਥ ਉੱਤੇ ਬਹੁਤ ਅਸਰ ਕਰਦੀ ਆ ਉਹ ਚੀਜ਼ ਹੈ ਨਾ। ਸੋ ਕੋਸ਼ਿਸ਼ ਹੁਣ ਇਹ ਕਰੀਦੀ ਆ, ਮਤਲਬ ਕਿ ਵੀ ਮੇਰੀ ਤਾਂ ਖੈਰ ਕੋਸ਼ਿਸ਼ ਸ਼ੁਰੂ ਤੋਂ ਹੀ ਇਹ ਸੀਗੀ, ਵਾਹਿਗੁਰੂ ਜੀ ਨੂੰ ਹਮੇਸ਼ਾ ਇਹੀ ਅਰਦਾਸ ਕਰੀ, ਸੱਚੇ ਪਾਤਸ਼ਾਹ ਕਦੇ ਵੀ ਕਿਸੇ ਦਾ ਮਾੜਾ ਨਾ ਕਰਵਾਇਓ ਸਾਡੇ ਹੱਥੋਂ ਹੈ ਨਾ, ਨਾ ਕਿਸੇ ਨੂੰ ਮਾੜਾ ਬੋਲੀਏ ਹੈ ਨਾ। ਚਲੋ ਜਾਣੇ ਅਣਜਾਣੇ ਵਿੱਚ ਜੇ ਬੋਲਿਆ ਜਾਂਦਾ ਆ ਤਾਂ ਉਹਦੇ ਲਈ ਆਪਾਂ ਮਾਫੀ ਮੰਗ ਲਈਦੀ ਉਸ ਟਾਈਮ ਹੈ ਨਾ, ਅਤੇ ਪਰ ਕਿਸੇ ਨੂੰ ਵੀ ਗਲਤ ਨਾ ਬੋਲਿਆ ਕਰੋ। ਅਤੇ ਕਿਉਂਕਿ ਦੇਖੋ ਆਪਾਂ ਤਾਂ ਚਾਹੇ ਹਾਸੇ ਮਜ਼ਾਕ ਵਿੱਚ ਵੀ ਕਈ ਵਾਰ ਆਪਾਂ ਕਹਿ ਦਿੰਦੇ, ਪਰ ਲੇਕਿਨ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਸਾਹਮਣੇ ਵਾਲਾ ਉਹ ਚੀਜ਼ ਨੂੰ ਕਿੱਦਾਂ ਲੈ ਰਿਹਾ ਹੈ ਨਾ। ਸੋ ਉਹ ਚੀਜ਼ ਦਾ ਫਿਰ ਟੈਨਸ਼ਨ ਫਿਰ ਹੋ ਜਾਂਦੀ ਹੈ। ਫਿਰ ਉਹਦੇ ਨਾਲ ਕੀ ਹੈ, ਦੇਖੋ ਬੰਦੇ ਦੀ ਮੈਂਟਲ ਹੈਲਥ ਦੇ ਉੱਤੇ ਕਿੰਨਾ ਅਸਰ ਪੈਂਦਾ ਆ, ਖੁਦ ਸਰਵਾਈਵ ਕਰਦਾ ਉਹ, ਉਹਨਾਂ ਦੀ ਫੈਮਿਲੀ ਪੂਰੀ ਸਫਰ ਕਰਦੀ ਉਹ ਚੀਜ਼ ਨਾਲ ਹੈ ਨਾ। ਸੋ ਮੈਨੂੰ ਮੇਰੇ ਹਸਬੈਂਡ ਨੇ ਬਹੁਤ ਹੈਲਪ ਕੀਤੀ ਇਹ ਚੀਜ਼ ਦੇ ਵਿੱਚੋਂ ਨਿਕਲਣ ਦੇ ਲਈ, ਬਹੁਤ ਸਪੋਰਟ ਕੀਤਾ ਮੈਨੂੰ ਉਹਨਾਂ ਨੇ ਹੈ ਨਾ। ਸੋ ਚਲੋ ਵਾਹਿਗੁਰੂ ਜੀ ਦਾ ਸ਼ੁਕਰ ਹੈ ਨਾ ਕਿ ਹੁਣ ਮੈਂ ਠੀਕ ਹਾਂ, ਅਤੇ ਮਤਲਬ ਕਿ ਵੀ ਹੁਣ ਮੈਂ ਬਹੁਤ ਜ਼ਿਆਦਾ ਠੀਕ ਹਾਂ। ਅਤੇ ਜਿਵੇਂ ਪਹਿਲਾਂ ਮੈਨੂੰ ਮੂੰਹ ਖੋਲ੍ਹਣਾ ਵੀ ਬਹੁਤ ਔਖਾ ਲੱਗਦਾ ਸੀ ਰੋਟੀ ਖਾਣ ਦੇ ਲਈ ਵੀ ਹੈ ਨਾ, ਕਿ ਮੈਂ ਮੂੰਹ ਕਿਉਂ ਖੋਲ੍ਹ ਰਹੀ ਹਾਂ, ਇੰਨਾ ਚੁੱਪ ਰਹਿਣ ਨੂੰ ਮੇਰਾ ਮਨ ਕਰਦਾ ਸੀ। ਸੋ ਚਲੋ ਟਾਈਮ ਨਿਕਲ ਗਿਆ, ਸਭ 'ਤੇ ਆਉਂਦਾ ਆ ਹੈ ਨਾ, ਕੋਈ ਦੱਸਦਾ ਕੋਈ ਨਹੀਂ ਦੱਸਦਾ, ਪਰ ਲੇਕਿਨ ਇਹ ਚੀਜ਼ ਦੇ ਲਈ ਗੱਲਬਾਤ ਜ਼ਰੂਰ ਹੋਣੀ ਚਾਹੀਦੀ। ਮੈਂਟਲ ਹੈਲਥ ਲਈ ਹਰੇਕ ਅਵੇਅਰਨੈਸ ਦੀ ਬਹੁਤ ਜ਼ਿਆਦਾ ਲੋੜ ਆ, ਖਾਸ ਕਰਕੇ ਆਪਣੇ ਇੰਡੀਆ ਦੇ ਵਿੱਚ ਅਤੇ ਹੈ ਨਾ। ਸੋ ਚਲੋ ਇੱਥੇ ਆਪਾਂ ਗੱਡੀ ਦੀ ਬਸ ਡਿਲੀਵਰੀ ਆਪਾਂ ਨੂੰ ਮਿਲ ਗਈ ਸੀਗੀ ਤੇ ਆਪਾਂ ਪੰਜ ਸਿੰਘਾਂ ਤੋਂ ਅਰਦਾਸ ਕਰਵਾ ਕੇ ਫਿਰ ਆਪਾਂ ਗੱਡੀ ਬਾਹਰ ਕੱਢੀ। ਸੋ ਗੱਡੀ ਆਪਾਂ ਜੀਜਾ ਜੀ ਨੂੰ ਫੜਾਈ ਸੀਗੀ। ਸੋ ਇਹ ਕਹਿੰਦੇ ਵੀ ਭਾਜੀ ਤੁਸੀਂ ਫੜੋ ਹੈ ਨਾ, ਕਿਉਂਕਿ ਵੱਡਿਆਂ ਦਾ ਇਹੀ ਮਾਣ ਸਤਿਕਾਰ ਹੁੰਦਾ ਨਾ, ਵੱਡਿਆਂ ਨੂੰ ਹੋਰ ਕੀ ਚਾਹੀਦਾ ਹੁੰਦਾ ਵਿਚਾਰਿਆਂ ਨੂੰ ਨਾ। ਤੇ ਸਾਨੂੰ ਇਹ ਸੀ ਕਿ ਅਗਰ ਇੱਧਰਲੇ ਮੰਮੀ ਡੈਡੀ ਹੁੰਦੇ ਤਾਂ ਉਹਨਾਂ ਨੇ ਕਿੰਨਾ ਜ਼ਿਆਦਾ ਖੁਸ਼ ਹੋਣਾ ਸੀ ਹੈ ਨਾ, ਕਿਉਂਕਿ ਬਹੁਤ ਕੁਝ ਸੁਣਿਆ ਆ ਮੇਰੇ ਹਸਬੈਂਡ ਨੇ ਬਹੁਤ, ਮਤਲਬ ਕਿ ਵੀ, ਪਰ ਇਹਨਾਂ ਨੇ ਕਦੇ ਜਵਾਬ ਨਹੀਂ ਦਿੱਤਾ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਆ। ਵਾਹਿਗੁਰੂ ਜੀ ਨੇ ਵੀ ਸਾਥ ਦਿੱਤਾ ਆ ਹੈ ਨਾ, ਕਿਉਂਕਿ ਇੱਕ ਟਾਈਮ ਹੁੰਦਾ ਕੰਮ ਸੈੱਟ ਹੋਣ ਦਾ, ਕਿਉਂਕਿ ਬਹੁਤ ਬੁਟੀਕਾਂ 'ਤੇ ਇਹਨਾਂ ਨੇ ਕੰਮ ਕੀਤਾ। ਕਦੇ ਉਹ ਮਤਲਬ ਕਿ ਵੀ ਚਾਰ ਚਾਰ, ਪੰਜ ਪੰਜ, ਛੇ ਛੇ ਬੁਟੀਕਾਂ ਇਹਨਾਂ ਨੇ ਰੱਖੀਆਂ ਹੁੰਦੀਆਂ ਸੀ ਹੈ ਨਾ, ਤੇ ਬਹੁਤ ਮਿਹਨਤ ਕਰਦੇ ਹੁੰਦੇ ਸੀ। ਪਰ ਲੋਕਾਂ ਦੇ ਲਈ ਤਾਂ ਇੱਦਾਂ ਸੀ ਕਿ ਇਹ ਵਿਹਲੇ ਤੁਰੇ ਫਿਰਦੇ ਨੇ ਨਾ। ਤੇ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਜੀ ਕਹਿੰਦੇ ਹੁੰਦੇ ਨਾ, ਮੂੰਹ ਨਾਲ ਜਵਾਬ ਦੇਣਾ ਨਹੀਂ ਦੇਣਾ ਸਹੀ ਹੁੰਦਾ, ਸਮਾਂ ਜਵਾਬ ਦੇ ਦਿੰਦਾ ਹੈ ਨਾ। ਸੋ ਇੱਥੇ ਸੀਗੇ ਸਿਮਰਤ ਭਾਜੀ, ਇਹਨਾਂ ਨੇ ਬਹੁਤ ਅੱਛਾ ਡੀਲ ਕੀਤਾ ਸਾਨੂੰ ਹੈ ਨਾ ਗੁਲਜ਼ਾਰ ਮੋਟਰਸ ਦੇ ਉੱਤੇ। ਤੇ ਕੀ ਕਹਿੰਦੇ ਹੁੰਦੇ ਆ, ਫਿਰ ਮੈਂ ਗੱਲ ਕਰ ਰਹੀ ਸੀ, ਹਾਂਜੀ, ਮੈਂ ਗੱਲ ਕਰ ਰਹੀ ਸੀ ਕਿ ਮੰਮੀ ਡੈਡੀ ਹੁੰਦੇ ਤਾਂ ਕਿੰਨਾ ਖੁਸ਼ ਹੋਣਾ ਸੀ ਉਹਨਾਂ ਨੇ। ਸੋ ਫਿਰ ਆਹ ਪਿੱਛੇ ਹੈਗੀ ਮੋਂਟੀ ਵੀਰ ਦੀ ਗੱਡੀ, ਇਹਨਾਂ ਦੇ ਨਾਲ ਹੀ ਆਪਾਂ ਗਏ ਸੀ। ਸੋ ਇਹ ਸਾਡੇ ਨਾਲ ਵਾਲੇ ਨੇਬਰਸ ਨੇ ਤੇ ਹੈ ਨਾ ਵੀਰ ਜੀ ਨੇ, ਇਹਨਾਂ ਨੇ ਬਹੁਤ ਸਾਥ ਦਿੱਤਾ ਇਹਨਾਂ ਨੇ। ਔਰ ਇੱਕ ਸਿੰਘ ਹੋਰ ਹੈਗਾ, ਉਹਨਾਂ ਨੇ ਇਕੱਲੀ ਇਕੱਲੀ ਚੀਜ਼ ਉਹਨਾਂ ਨੇ ਪੜ੍ਹ ਕੇ ਨਾ ਫਿਰ ਬਸ ਇਹ ਕਹਿੰਦੇ ਮੈਂ ਤਾਂ ਸਿਰਫ ਸਾਈਨ ਕੀਤੇ ਆ, ਅਸੀਂ ਤਾਂ ਸਾਈਡ 'ਤੇ ਬੈਠੇ ਸੀਗੇ, ਬਸ ਸਾਈਨ ਕੀਤੇ ਇਹਨਾਂ ਨੇ। ਇਹਨਾਂ ਨੇ ਬਹੁਤ ਮਤਲਬ ਕਿ ਵੀ ਇੱਕ ਦੂਜੇ ਤੋਂ ਨਾ ਆਪਾਂ ਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ ਹੈ ਨਾ। ਤੇ ਕਹਿੰਦੇ ਨਾ ਬੰਦੇ ਦੀ ਸਿੱਖਣ ਵਾਲੀ ਨਿਗਾਹ ਚਾਹੀਦੀ ਆ, ਬੰਦਾ ਸਿੱਖਣ ਵਾਲਾ ਚਾਹੀਦਾ ਆ। ਸੋ ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ ਹੈ ਨਾ, ਤੇ ਬਹੁਤ ਸਾਥ ਦਿੱਤਾ ਇਹਨਾਂ ਨੇ ਸਾਡਾ। ਸੋ thank you ਇਹਨਾਂ ਦਾ ਵੀ ਹੈ ਨਾ। ਸੋ ਤੇ ਇੱਥੇ ਐਂਜਲ ਚੋ ਰਹੀ ਸੀ ਤੇਲ, ਗੱਡੀ ਆਪਾਂ ਲੈ ਚੱਲੇ ਆਪਾਂ ਕਿ ਆਪਣੇ ਘਰੇ ਬਸ ਸੈਂਟ ਹੋ ਰਹੀ ਹੈ ਹੁਣ। ਸੋ thank you ਜਿਨ੍ਹਾਂ ਨੇ ਵੀ ਹੈ ਨਾ ਬੈਸਟ ਵਿਸ਼ਿਜ਼ ਦਿੱਤੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਮੇਰੀ ਗੱਲ ਮੇਰੇ ਖਿਆਲ 'ਚ ਅਧੂਰੀ ਰਹਿ ਗਈ ਹੈ ਵਿੱਚ ਨੂੰ, ਤੇ ਚਲੋ ਕੋਈ ਗੱਲ ਨਹੀਂ, ਨੈਕਸਟ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀਆਂ, ਤਰੱਕੀਆਂ ਬਖਸ਼ਿਸ਼ ਕਰਨ। So thank you.